ਪੰਜਾਬ ਪੁਲਿਸ ਨੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲੇ ਕਾਰਟੇਲ ਦਾ ਕੀਤਾ ਪਰਦਾਫਾਸ਼, 10 ਕਿਲੋ ਅਫੀਮ ਸਮੇਤ ਦੋ ਕਾਬੂ। ਨਸ਼ਿਆਂ ਦੇ ਸਪਲਾਇਰ, ਡੀਲਰਾਂ ਅਤੇ ਉਹਨਾਂ ਦੇ ਖਰੀਦਦਾਰਾਂ ਦਾ ਪੂਰੇ ਨੈਟਵਰਕ ਦਾ ਪਤਾ ਲਗਾਇਆ ਜਾਏਗਾ: ਗੁਰਪ੍ਰੀਤ ਸਿੰਘ ਭੁੱਲਰ। ਆਓ ਸੁਣਦੇ ਹਾਂ ਪੂਰੀ ਜਾਣਕਾਰੀ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ।
ਜਿਹੜੇ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਐਂਟੀ ਡਰੱਗ ਕੈਂਪੇਨ ਨੂੰ ਦੀਆਂ ਡਾਇਰੈਕਸ਼ਨਸ ਨੇ, ਉਹਦੇ 'ਚ ਇੱਕ ਹੋਰ ਕਾਮਯਾਬੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਮਿਲੀ ਹੈ। ਉਹਦੇ 10 ਕਿਲੋ ਅਫੀਮ ਜਿਹੜੀ ਉਹ ਬਰਾਮਦ ਕੀਤੀ ਗਈ ਹੈ। ਬੜੇ ਦੋ ਨੋਟੋਰੀਅਸ ਸਮਗਲਰਸ ਨੇ ਪੱਟੀ ਏਰੀਆ, ਡਿਸਟ੍ਰਿਕਟ ਤਰਨਤਾਰਨ ਦੇ, ਪਿਸ਼ੌਰਾ ਸਿੰਘ ਹੈ ਤੇ ਉਹਦੇ ਨਾਲ ਜੋਧ ਸਿੰਘ ਹੈਗਾ। ਦੋਨੇ ਬੋਪਾਰਾਏ ਮਡਾਲ ਹੈਗਾ ਇੱਕ ਥਾਣਾ ਪੱਟੀ ਦੇ ਵਿੱਚ ਪਿੰਡ, ਉੱਥੋਂ ਦੇ ਰਹਿਣ ਵਾਲੇ ਨੇ। ਇਹਨਾਂ ਦੇ ਖਿਲਾਫ ਪਹਿਲਾਂ ਵੀ ਪਿਸ਼ੌਰਾ ਸਿੰਘ ਦੇ ਦੋ ਐਨਡੀਪੀਐਸ ਐਕਟ ਦੇ ਪਰਚੇ ਦਰਜ ਹੈ। ਇਹ ਰਿਕਵਰੀ ਜਿਹੜੀ ਹੈ ਸਾਡੇ ਡੀਸੀਪੀ ਹਰਪ੍ਰੀਤ ਮੰਡੇਰ ਜੀ, ਏਡੀਸੀਪੀ ਅਭਿਮਨਿਊ ਰਾਣਾ ਜੀ ਔਰ ਬਿੰਦਰਜੀਤ ਸਾਡੇ ਸੀਆਈਏ 3 ਦੇ ਜਿਹੜੇ ਇੰਚਾਰਜ ਨੇ, ਇਹ ਟੀਮ ਨੇ ਇਹਨਾਂ ਦੀ ਰਹਿਨੁਮਾਈ 'ਚ ਹੋਈ ਹੈ ਸਾਰੀ। ਸੋ ਇਹਦੇ 'ਚ ਜਿਹੜੀ ਮੇਨ ਗੱਲ ਦੇਖਣ ਵਾਲੀ ਹੈ ਕਿ ਪਿਸ਼ੌਰਾ ਸਿੰਘ ਇਹ ਜਿਹੜੀ ਕੰਸਾਈਨਮੈਂਟ ਹੈ ਇੰਫਾਲ ਮਨੀਪੁਰ ਤੋਂ ਲੈ ਕੇ ਆਇਆ, ਜਿਹੜਾ ਕਿ ਕਾਫੀ ਮਤਲਬ ਨਵੀਂ ਚੀਜ਼ ਵੀ ਸਮਝ ਸਕਦੇ ਹਾਂ। ਆਮ ਨਾਰਥ ਈਸਟ ਤੋਂ ਪਹਿਲਾਂ ਵੀ ਆਉਂਦੀਆਂ ਰਹੀਆਂ ਕੰਸਾਈਨਮੈਂਟ, ਪਰ ਕਾਫੀ ਦੇਰ ਬਾਅਦ ਜੋ ਮੈਂ ਆਪਣੇ ਕੈਰੀਅਰ 'ਚ ਦੇਖਿਆ ਇਹ ਗੱਲ ਸਾਹਮਣੇ ਆਈ ਹੈ। ਤੋ ਜੋ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ, ਇਹ 1 ਕਿਲੋ ਦਾ ਜਿਹੜਾ ਰੇਟ ਹੈ 1,20,000 ਰੁਪਇਆ ਪ੍ਰਤੀ ਕਿਲੋ ਉੱਥੋਂ ਖਰੀਦ ਲਿਆਉਂਦੇ ਆ ਤੇ ਡਬਲ ਦੇ ਰੇਟ ਤੇ ਇੱਥੇ ਵੇਚਦੇ ਆ ਕੇ ਆਪਣੇ ਏਰੀਏ ਦੇ। ਤੇ ਐਤਕੀ ਜਿਹੜੀ ਇਹ ਕੰਸਾਈਨਮੈਂਟ ਲੈ ਕੇ ਆਈ ਹੈ, ਇਹ 12 ਲੱਖ ਰੁਪਇਆ ਇਹਨਾਂ ਨੇ ਉੱਥੇ ਖਰਚਿਆ, ਉਹਦੇ 'ਤੇ 12 ਲੱਖ ਦੀ ਖਰੀਦ ਕੀਤੀ ਹੈ। ਤੇ ਜਿਹੜਾ ਪਿਸ਼ੌਰਾ ਸਿੰਘ ਹੈ ਇਹ ਕਾਫੀ ਨੋਟੋਰੀਅਸ ਬੰਦਾ ਹੈ ਤੇ ਨਾਲ ਜਿਹੜਾ ਜੋਧ ਹੈ ਇਹਦੇ ਨਾਲ ਦਾ ਸਾਥੀ, ਉਹਦੇ ਨਾਲ ਜੋ ਗੱਲ ਪਤਾ ਲੱਗੀ ਕਿ ਹਰ ਜਿਹੜਾ ਟ੍ਰਿਪ ਹੈ ਉਹਦਾ 25,000 ਰੁਪਇਆ ਇਹ ਉਹਨੂੰ ਪੇ ਕਰਦਾ ਹੈ। ਉਹਨੇ ਆਪਣੇ ਬੱਚੇ ਨੂੰ ਬਾਹਰ ਭੇਜਣ ਵਾਸਤੇ ਪਿਸ਼ੌਰਾ ਸਿੰਘ ਤੋਂ ਕੁਛ ਨਾ ਕੁਛ ਉਹ ਵਿਆਜ ਤੇ ਪੈਸੇ ਲਏ ਹੋਏ ਹੈ, ਉਸ ਕਰਕੇ ਉਸ ਪ੍ਰਭਾਵ ਦੇ ਵਿੱਚ ਇਸ ਤੋਂ ਨਾਲ ਇਹ ਕੰਮ ਕਰਾਉਂਦਾ। ਸੋ ਬਾਕੀ ਇਹਨਾਂ ਦਾ ਜਿਹੜਾ ਨੈਟਵਰਕ ਹੈ, ਹੋਰ ਘਰ ਦੀਆਂ ਪ੍ਰਾਪਰਟੀਆਂ ਨੇ, ਉਸ ਤੇ ਵੀ ਅਸੀਂ ਵਰਕ ਕਰਾਂਗੇ, ਕਿਉਂਕਿ ਮੇਨ ਗੱਲ ਕੀ ਹੁੰਦੀ ਹੈ ਐਨਡੀਪੀਐਸ ਕਮਰਸ਼ੀਅਲ ਕੁਆਂਟੀਟੀ ਰਿਕਵਰੀ ਦੇ ਵਿੱਚ ਕਿ ਪ੍ਰਾਪਰਟੀ ਫਰੀਜ਼ ਹੋ ਸਕਦੀ ਹੈ, ਜ਼ਬਤ ਹੋ ਸਕਦੀ ਹੈ, ਉਹ ਬੜਾ ਇੰਪੋਰਟੈਂਟ ਹੁੰਦਾ। ਉਹ ਅਸੀਂ ਨਾਲ ਦੀ ਨਾਲ ਆਪਣਾ ਪ੍ਰੋਸੀਜਰ ਇਹਦੇ ਸ਼ੁਰੂ ਕਰ ਰਹੇ ਹਾਂ।
ਔਰ ਮੈਨੂੰ ਉਮੀਦ ਹੈ ਕਿ ਕਾਫੀ ਸਾਰੀ ਇਹਦੀ ਪ੍ਰਾਪਰਟੀ ਨਿਕਲਣੀ ਚਾਹੀਦੀ ਹੈ। ਇੱਕ ਗੱਡੀ ਜਿਹੜੀ ਸਵਿਫਟ ਹੈ, ਇਹਦਾ ਵੀ ਸਾਰਾ ਪਤਾ ਕਰ ਰਹੇ ਹਾਂ, ਇਹ ਵੀ ਰਿਕਵਰ ਹੋਈ ਹੈ ਜਿਸ 'ਚ ਟਰੈਵਲ ਕਰ ਰਹੇ ਸੀਗੇ। ਇਹਨੂੰ ਸਾਰਿਆਂ ਨੂੰ ਇਹ ਈਵਨ ਟਰਾਂਸਪੋਰਟ ਜਿਹੜੀ ਉਹ ਵੀ ਜਿਹੜੀ ਅਟੈਚ ਕੀਤੀ ਜਾ ਸਕਦੀ ਹੈ। ਸੋ
ਹੁਣ ਤੱਕ ਦੀ ਜਿਹੜੀ ਪੁੱਛਗਿੱਛ ਹੋਈ ਹੈ, ਉਹਦੇ ਵਿੱਚ ਕੀ ਕੁਝ ਸਾਹਮਣੇ ਆਇਆ? ਕਿੰਨੀ ਦੇਰ ਤੋਂ ਇਹ ਕੰਮ ਕਰਦੇ ਪਏ ਸਨ? ਕਿੰਨੀਆਂ ਖੇਪਾਂ ਪਹਿਲੇ ਲਿਆ ਚੁੱਕੇ ਨੇ?
ਕਾਫੀ, ਮੈਂ ਤੁਹਾਨੂੰ ਦੱਸਿਆ, ਦੋ ਤਾਂ ਪਰਚੇ ਹੀ ਇਹਨਾਂ ਦੇ ਦਰਜ ਹੋਏ ਹੋਏ ਜੀ, 2018 ਦਾ ਇੱਕ, 2020 ਦਾ ਹੈ। ਤੋ ਉਹਦੇ 'ਚ ਉਹ ਥੋੜੀ ਸਮਾਲ ਕੁਆਂਟੀਟੀ ਦੀਆਂ ਸੀਗੀਆਂ, ਪਰ ਕਾਫੀ ਜੋ ਪਤਾ ਲੱਗਿਆ ਕਿ ਨੋਟੋਰੀਅਸ ਬੰਦਾ ਹੈਗਾ ਔਰ ਆਪਣੇ ਏਰੀਏ 'ਚ ਸਾਰਿਆਂ ਨੂੰ ਪਤਾ ਵੀ ਇਹ ਕੰਮ ਕਰ ਰਿਹਾ ਹੈ।
ਇਹ ਕੁੱਲ ਪਰਿਵਾਰ ਕਰਦਾ ਸਾਰਾ?
ਸਰ, ਜਿਹੜਾ ਜੋਧ ਹੈ ਸਰ, ਇਹ ਐਨਡੀਪੀਐਸ ਤੋਂ ਇਲਾਵਾ ਇੱਥੇ ਜਿਹੜਾ ਪਹਿਲਾਂ ਵੀ ਇਹਦਾ ਨਾਮ, I think ਉਹ ਤਰਨ ਤਾਰਨ ਦੇ ਵਿੱਚ ਕੁਝ ਹੋਰ ਲੁੱਟਾਂ ਖੋਹਾਂ ਦੇ ਵਿੱਚ ਵੀ ਆਇਆ ਸੀ, ਜੋਧ ਰਣਜੋਤ, ਜਾਂ ਜੇ ਤੁਸੀਂ ਕੋਈ
ਨਹੀਂ, ਮੈਨੂੰ ਇੱਕ ਉਹਦੇ ਬਾਰੇ ਨਹੀਂ ਪਤਾ ਜੀ, ਉਹ ਆਪਾਂ ਚੈੱਕ ਕਰ ਲੈਣੇ।
ਮਰਡਰ ਜਾਂ
ਪਿਸ਼ੌਰਾ ਸਿੰਘ ਦੇ ਦੋ ਐਨਡੀਪੀਐਸ ਦੇ ਕੇਸ ਤਾਂ ਔਨ ਰਿਕਾਰਡ ਹੈਗੇ ਆ ਜੋ ਤੁਹਾਡੇ ਨਾਲ ਸ਼ੇਅਰ ਕੀਤੇ ਗਏ ਆ ਤੁਹਾਨੂੰ।
ਓਕੇ।
ਬਾਕੀ ਮੈਂ ਇਹਦਾ ਮੋਡਸ ਆਪਰੈਂਡੀ ਦੱਸਤਾ ਵੀ ਕਿਸ ਤਰ੍ਹਾਂ ਇਹ ਜਾਂਦੇ ਆ ਇੰਫਾਲ ਦੇ ਵਿੱਚ ਕੰਟੈਕਟਸ, ਉਹ ਸਾਰਾ ਹੁਣ ਅਸੀਂ ਉੱਥੇ ਲੋਕਲ ਪੁਲਿਸ।
ਅੱਛਾ ਸਰ, ਪਰਿਵਾਰ ਦੀ ਕਿੰਨੀ ਇਨਵੋਲਵਮੈਂਟ ਹੋਈ ਹੈ? ਇਹਨਾਂ ਦੇ ਪਰਿਵਾਰ ਵੀ ਇਹਨਾਂ ਦੇ ਨਾਲ ਇਸੇ ਤਰੀਕੇ ਦੇ ਨਾਲ ਇਹ ਕੰਮ ਕਰਦੇ ਨੇ ਜਾਂ ਫਿਰ?
ਦੇਖੋ, ਅਜੇ ਇਸ ਸਟੇਜ ਤੇ ਆਪਾਂ ਐਵੇਂ ਗਲਤ ਕਹਿ ਦਈਏ ਕਿਸੇ ਬਾਰੇ, ਇਨਵੈਸਟੀਗੇਸ਼ਨ ਦਾ ਹਿੱਸਾ ਹੈ। ਇਹਨਾਂ ਦਾ ਰਿਮਾਂਡ ਲੈ ਕੇ ਆਪਾਂ ਸਾਰੀ ਪੁੱਛਗਿੱਛ ਕਰਾਂਗੇ।
ਸਰ, ਇਹ ਕਦੋਂ ਇਹਨਾਂ ਨੂੰ ਫੜਿਆ ਕਿੱਥੋਂ ਗਿਆ ਤੇ ਹੁਣ ਤੱਕ ਕਿੰਨੀਆਂ ਕੰਸਾਈਨਮੈਂਟਸ ਇਹ ਲੈ ਆ ਚੁੱਕਾ ਉੱਥੋਂ ਜੀ? ਕੁਛ ਆਇਆ ਸਾਹਮਣੇ ਜੀ?
ਇਹ ਮਕਬੂਲਪੁਰੇ ਥਾਣੇ ਦਾ ਕੇਸ ਹੈ ਜੀ, ਔਰ ਗੁਰਿੰਦਰ ਵੀਰ ਜਿਹੜੇ ਏਸੀਪੀ ਈਸਟ ਹੈ, ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਸਾਰੀ ਰਿਕਵਰੀ ਹੋਈ ਹੈ। ਔਰ
ਸਰ, ਇਹਨਾਂ ਦੀ ਏਜ ਕਿੰਨੀ ਹੈ ਤੇ ਇਹ ਦੋਵਾਂ ਦਾ ਆਪਸ ਦੇ ਵਿੱਚ ਕੋਈ ਰਿਸ਼ਤਾ ਵੀ ਹੈ ਜਾਂ?
ਨਹੀਂ, ਮੈਂ ਤੁਹਾਨੂੰ ਦੱਸਿਆ ਸਾਰੀ ਗੱਲ ਜੀ, ਆਲਰੇਡੀ ਮੈਂ ਐਕਸਪਲੇਨ ਕੀਤੀ ਹੈ ਵੀ ਉਹਨੇ ਆਪਣੇ ਬੇਟੇ ਦੇ ਬਾਹਰ ਭੇਜਣ ਵਾਸਤੇ ਪੈਸੇ ਵਿਆਜੀ ਇਹ ਤੋਂ ਲਏ ਸੀ ਪਿਸ਼ੌਰਾ ਸਿੰਘ ਤੋਂ, ਤੇ ਉਸੇ ਦਬਾਅ ਦੇ ਵਿੱਚ ਵੀ ਉਹ ਹੈਗਾ, ਤੇ ਪਲੱਸ 25,000 ਰੁਪਇਆ ਪਰ ਟ੍ਰਿਪ ਉਹਨੂੰ ਪੇਮੈਂਟ ਵੀ।
ਕਿੰਨੇ ਟ੍ਰਿਪ ਹੁਣ ਤੱਕ ਲਾ ਚੁੱਕਿਆ ਜੀ ਉਹਨਾਂ ਨੇ ਦੱਸਿਆ?
ਭਾਈ ਸਾਹਿਬ, ਇਹ ਹੁਣ ਇਹ ਤਾਂ ਦੇਖੋ, ਇੱਕ ਜਿਹੜਾ ਕ੍ਰਿਮੀਨਲ ਹੁੰਦਾ ਉਹਦੀ ਛੁਪਾਉਣ ਦੀ ਆਦਤ ਹੁੰਦੀ ਹੈ। ਇਹ ਸਾਰਾ ਹੁਣ ਦੋਨਾਂ ਦੀ ਅਲੱਗ-ਅਲੱਗ ਇਨਵੈਸਟੀਗੇਸ਼ਨ ਹੋਏਗੀ, ਕੁਐਸਚਨਿੰਗ ਹੋਏਗੀ, ਉਹ ਉਹਦੀ ਹੈ, ਉਹਦੇ ਚੋਂ ਅਸੀਂ ਸੱਚ ਕੱਢਣਾ ਹੁੰਦਾ।
ਅਰੈਸਟ ਅੰਮ੍ਰਿਤਸਰ ਤੋਂ ਕੀਤਾ?
ਹਮੇਸ਼ਾ ਕ੍ਰਿਮੀਨਲ ਦੀ ਗੱਲ ਹੁੰਦੀ ਹੈ ਕਿ ਘੱਟੋ ਘੱਟ ਆਪਣੀ ਗੱਲ ਐਕਸਪੋਜ਼ ਕੀਤੀ ਜਾਵੇ। ਇਹ ਕਾਮਨ ਕ੍ਰਿਮੀਨਲ ਸਾਈਕੀ ਹੈ ਜੀ।
ਸਰ, ਕੀ ਜਿਹੜੀ ਆ ਵੱਡੀ 10 ਕਿਲੋ ਅਫੀਮ ਲੈ ਕੇ ਆਏ ਨੇ, ਇਹਨਾਂ ਨੇ ਪਾਰਟਸ ਦੇ ਨਾਲ ਵੇਚਣੀ ਹੁੰਦੀ ਹੈ ਜਾਂ ਫਿਰ ਇਹਨਾਂ ਨੇ ਇਕੱਠੀ ਕਿਸੇ ਨੂੰ ਸਪਲਾਈ ਦੇਣੀ ਸੀ?
ਮਨੀਪੁਰ ਤੋਂ ਕਿਵੇਂ
ਕੁਛ ਇਹਦੇ ਬਾਰੇ ਕੁਝ ਗੱਲ ਜਾਣਕਾਰੀ ਸਾਂਝੀ ਹੋਈ ਹੈ?
ਤੇ ਦੇਖੋ, ਇਹ ਇੰਨਾ ਕੁ ਪਤਾ ਲੱਗਿਆ ਕਿ ਆਪਣੇ ਏਰੀਏ 'ਚ ਸਾਰਿਆਂ ਨੂੰ ਪਤਾ ਕਿ ਇਹ ਕੰਮ ਕਰਦੇ ਆ। ਉਹ ਅਸੀਂ ਸਾਰੇ ਇਹਨਾਂ ਦੇ ਜਿਹੜੇ ਲਿੰਕੇਜਸ ਨੇ ਉਹ ਕੱਢਾਂਗੇ ਔਰ ਲੋਕਲ ਪੁਲਿਸ ਨਾਲ ਵੀ ਜਿੱਥੇ ਲੋੜ ਪਏਗੀ ਸ਼ੇਅਰ ਵੀ ਕਰਾਂਗੇ। ਉਹ ਸਾਰਾ ਆਪਾਂ ਦੇਖਾਂਗੇ ਕਿ ਕਿਸ ਕੁਆਂਟੀਟੀ, ਕਿਸ ਲੈਵਲ ਦੀ। ਦੇਖੋ, ਸਾਰੀ ਤਾਂ ਵੇਚਣ ਦਾ ਲੱਗਦਾ ਨਹੀਂ, ਤੋ ਪਾਰਟਸ ਦੇ ਵਿੱਚ ਹੀ ਹੁੰਦੀ ਆ ਆਮ ਜਦੋਂ ਬੰਦਾ ਲੈ ਕੇ ਆਉਂਦਾ, because ਇਹ ਸਾਰਾ ਕੰਮ ਕਰਦੇ ਤਾਂ ਲਾਲਚ ਵਾਸਤੇ ਹੀ ਹੈ ਲੋਕ।
ਜੀ।
ਸਰ, ਮਨੀਪੁਰ ਦੇ ਵਿੱਚ, ਮਨੀਪੁਰ ਚ ਕਿਵੇਂ ਆਉਂਦੀ ਰਹੀ ਆ ਹੈਰੋਇਨ?
ਸਰ, ਇਹਨਾਂ ਦੇ ਹੋਰ ਵੀ ਕੋਈ ਸਾਥੀ ਹੈਗੇ ਨੇ?
ਉਹੀ ਕਹਿ ਰਹੇ ਜੀ, ਉਹ ਅਸੀਂ ਸਾਰਾ ਇਹਨਾਂ ਤੋਂ ਇਨਵੈਸਟੀਗੇਟ ਕਰਨਾ ਹੈ।
ਸਰ, ਅਕਸਰ ਇੱਦਾਂ ਕ੍ਰਾਸ ਬਾਰਡਰ।
ਇਹਨਾਂ ਦੇ ਦੱਸਣ ਮੁਤਾਬਕ ਇਹ ਹੋਇਆ ਹੈ। ਪਹਿਲਾਂ ਵੀ ਕੁਝ ਨਾਰਥ ਈਸਟ ਤੋਂ ਨਾਰਕੋਟਿਕ ਫੜੀਆਂ ਗਈਆਂ, ਬਟ ਇੰਫਾਲ ਵਾਲੀ ਗੱਲ ਜਿਹੜੀ ਆਈ ਹੈ, ਇਹਨੂੰ ਥੋੜਾ ਅਸੀਂ ਹੋਰ ਡੀਪਲੀ ਇਨਵੈਸਟੀਗੇਟ ਕਰਨਾ ਚਾਹੁੰਦੇ ਹਾਂ। ਫਿਰ ਅਸੀਂ ਮਨੀਪੁਰ ਪੁਲਿਸ ਨਾਲ ਗੱਲ ਕਰ ਲਾਂਗੇ।
ਸਰ, ਜਿਵੇਂ ਕੱਲ ਅੰਮ੍ਰਿਤਸਰ ਸਰ, ਪੰਜਾਬੀ ਚ ਕਰ ਦੋ, ਬਾਅਦ ਚ ਕਰਦੇ ਹਾਂ।
ਸਰ, ਉਹ ਕਰ ਦਿਓ, 2023 ਦੀ ਕਰ ਦਿਓ।
चलो, एक बार कंटिन्यू कर, मैं आपके बात दोबारा कर देता हूँ, आप बैठे रहेंगे हम।
ਦੇਖੋ, ਮੈਂ ਤਾਂ ਆਪਣੇ ਪੀਰੀਅਡ ਦੀ ਪਹਿਲਾਂ ਗੱਲ ਕਰ ਸਕਦੇ ਹਾਂ ਕਿ ਜਿਹੜਾ 22 ਨਵੰਬਰ ਨੂੰ ਜੁਆਇਨ ਕੀਤਾ ਸੀਗਾ, ਉਹਦੇ ਜਿਹੜੀ ਐਨਡੀਪੀਐਸ ਐਕਟ ਹੈ, ਉਹ ਤੁਹਾਨੂੰ ਸ਼ੇਅਰ ਕਰ ਦਿੰਦੇ ਆ ਜੀ ਫਿਗਰਸ। ਮੈਂ ਤੁਹਾਡੇ ਨਾਲ ਵੈਸੇ ਜ਼ੁਬਾਨੀ ਇੱਕ ਵਾਰ ਕਰਨਾ। 66 ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਹੋਏ 22/11 ਤੋਂ ਲੈ ਕੇ 31/12 ਤੱਕ। 66, 113 ਬੰਦੇ ਅਰੈਸਟ ਹੋਏ। 32 ਕਿਲੋ 575 ਗ੍ਰਾਮ ਹੀਰੋਇਨ ਫੜੀ ਗਈ, ਜਿਹੜੀ ਕਿ ਬਹੁਤ ਵੱਡੀ ਹੈ, ਇੱਕ ਮਹੀਨੇ ਆਲਮੋਸਟ ਥੋੜ੍ਹੇ ਦਿਨ ਪਲੱਸ ਹੈ। 32 ਕਿਲੋ 575, ਕਿਉਂਕਿ 250 ਦੇ ਉੱਤੇ ਹੀ ਇਹ ਕਮਰਸ਼ੀਅਲ ਕੁਆਂਟੀਟੀ ਬਣ ਜਾਂਦੀ ਹੀਰੋਇਨ। ਬਾਕੀ ਓਪੀਐਮ ਹੁਣ ਆ ਹੀ ਗਈ ਅੱਜ ਵੀ ਇਹ, ਪਰ ਨਵੇਂ ਸਾਲ ਚ ਆਈ ਹੈ। ਤੇ ਹੋਰ ਜਿਹੜੇ ਨਸ਼ੀਲੇ ਪਦਾਰਥ, ਸਿੰਥੈਟਿਕ ਡਰੱਗਸ ਤਕਰੀਬਨ 16 ਲੱਖ ਦੇ ਕਰੀਬ ਹੈਗੀਆਂ ਔਰ ਡਰੱਗ ਮਨੀ ਜਿਹੜੀ ਉਹ 45,000, 45,12,000 ਰੁਪਇਆ, that is also big.
ਨਸ਼ੀਲੇ ਕਰ
ਅੱਠ ਗੱਡੀਆਂ ਜਿਹੜੀਆਂ ਫੋਰ ਵੀਲਰਸ ਨੇ, ਕਾਰਾਂ, ਤੇ 6 ਟੂ ਵੀਲਰ, ਇਹ ਐਨਡੀਪੀਐਸ ਐਕਟ ਦੀਆਂ ਆਈਆਂ ਜੀ ਸਾਰੀਆਂ।
ਵੈਪਨ।
ਵੈਪਨ ਜਿਹੜੇ ਆ, ਉਹਦੇ ਚ ਆਰਮਜ਼ ਐਕਟ ਦੇ ਵਿੱਚ 9 ਕੇਸ ਦਰਜ ਹੋਏ ਔਰ 17 ਬੰਦੇ ਮੁਲਜ਼ਮ ਫੜੇ ਗਏ। ਪਿਸਟਲ ਓਬਲੀਕ ਮਾਊਜ਼ਰ ਜਿਹੜੇ ਆ 41, 41, which is a very good significant recovery. ਔਰ ਮੈਗਜ਼ੀਨ 53 ਹੈਗੇ, ਕਾਰਟ੍ਰਿਜਸ ਨੇ, ਟੋਏ ਪਿਸਟਲ ਵੀ ਫੜੇ ਗਏ ਕਾਫੀ ਸਨੈਚਰਾਂ ਕੋਲੋਂ, ਜਿਹੜੇ ਆਪਾਂ ਉਸ ਦਿਨ ਵੀ ਦੇਖ ਰਹੇ ਸੀ, ਕ੍ਰਿਸਮਸ ਵਾਲੇ ਦਿਨ ਵੀ ਤੁਸੀਂ ਦੇਖਿਆ ਹੀ ਹੈ ਸਾਰਾ ਉਹ। ਐਕਸਾਈਜ਼ ਐਕਟ ਦੇ ਵਿੱਚ ਵੀ ਅੱਛੀਆਂ ਰਿਕਵਰੀਆਂ ਹੈਗੀਆਂ। ਸਨੈਚਿੰਗ ਕੇਸਿਸ ਜਿਹੜੇ ਆ, ਉਹ 'ਚ ਟ੍ਰੇਸਿੰਗ ਪਰਸੈਂਟੇਜ ਕਾਫੀ ਅੱਛੀ ਹੈ। 39 ਟੋਟਲ ਸਨੈਚਿੰਗ ਦੇ ਕੇਸ ਹੋਏ ਇਸ ਪੀਰੀਅਡ 'ਚ, 33 ਟਰੇਸ ਹੈ, ਸਿਰਫ 6 ਰਹਿੰਦੇ ਆ, ਉਹ ਵੀ ਇੱਕ ਦੋ ਦਿਨ 'ਚ ਮੈਨੂੰ ਲੱਗਦਾ ਕਿ ਅਸੀਂ ਕਰ ਲਾਂਗੇ, ਉਹ ਤੁਹਾਡੇ ਨਾਲ ਵਧੀਆ ਸ਼ੇਅਰ ਕਰਾਂਗੇ ਉਸ ਬਾਰੇ ਵੀ। ਤੇ ਸਨੈਚਰ ਜਿਹੜੇ ਫੜੇ ਗਏ ਉਹ 67, 67। ਕੁੱਲ ਜਿਹੜਾ ਅਮਾਉਂਟ ਸਨੈਚ ਹੋਇਆ ਉਹ ਆਪਣੇ 44,000, 44,47,030 ਤੇ 42 ਲੱਖ ਦੀ ਉਹਦੇ ਚੋਂ ਆਲਮੋਸਟ 90 ਪਲੱਸ ਰਿਕਵਰੀ ਹੋ ਗਈ ਹੈ ਸਨੈਚਡ ਪ੍ਰਾਪਰਟੀ ਦੀ। ਪ੍ਰੀਵੈਂਟਿਵ ਐਕਸ਼ਨ ਨੂੰ ਅਸੀਂ ਬੜਾ ਜ਼ੋਰ ਦਿੱਤਾ ਕਿ ਅਸੀਂ ਲੋਕਾਂ ਦਾ ਜਿਹੜਾ ਪ੍ਰੀਵੈਂਟ ਕਰਨਾ ਕ੍ਰਾਈਮ, ਜਿਹੜੇ ਬੰਦੇ ਸ਼ਰਾਰਤ ਕਰਦੇ ਆ, ਹੁੱਲੜਬਾਜੀ ਕਰ ਸਕਦੇ ਆ, ਉਹਦੇ ਤੇ ਬੜਾ ਫੋਕਸ ਕੀਤਾ ਗਿਆ ਸੀ। ਦੈਟ ਉਹ ਫਿਗਰਸ ਬੜੀਆਂ ਅੱਛੀਆਂ। ਜੇ ਅਸੀਂ ਦੇਖੀਏ ਕਿ ਟੋਟਲ 241 ਜਿਹੜੇ ਕੇਸ ਇਹੋ ਜਿਹੇ ਪ੍ਰੀਵੈਂਟਿਵ ਐਕਸ਼ਨ ਦੇ ਲਏ ਅਸੀਂ, ਤੇ ਉਹਦੇ 'ਚ 438, 438 ਬੰਦੇ ਜਿਹੜੇ ਪ੍ਰੀਵੈਂਟਿਵ ਐਕਸ਼ਨ ਉਹਨਾਂ ਦੇ ਖਿਲਾਫ ਲਿਆ ਗਿਆ, ਕ੍ਰਿਮੀਨਲਸ ਦੇ ਖਿਲਾਫ ਜਾਂ ਬੰਦੇ ਜਿਹੜੇ ਕ੍ਰਾਈਮ ਕਰਨ ਦੇ ਪ੍ਰੋਨ ਨੇ, ਔਰ ਉਹਨਾਂ ਚੋਂ 391, 391 ਬਾਉਂਡ ਡਾਊਨ ਵੀ ਕੀਤੇ ਗਏ ਕੋਰਟ ਜਿਹੜੀ ਬਾਉਂਡਿੰਗ ਡਾਊਨ ਹੁੰਦੀ ਹੈ ਕਿ ਗੁੱਡ ਬਿਹੇਵੀਅਰ ਦਾ ਉਹਨਾਂ ਤੋਂ ਇੱਕੋ ਲਿਆ ਗਿਆ। ਇਸ ਤੋਂ ਇਲਾਵਾ ਨੈਕਸਟ ਕ੍ਰਾਈਮ ਦਾ ਹੁੰਦਾ ਪੀਓਜ਼, ਪ੍ਰੋਕਲੇਮਡ ਅਫੈਂਡਰ। ਬਹੁਤ ਜ਼ਿਆਦਾ ਇੰਪੋਰਟੈਂਟ ਮੁੱਦਾ ਹੈਗਾ, ਇਲੈਕਸ਼ਨਸ ਵੀ ਆ ਰਹੀਆਂ। ਉਹਦੇ 'ਚ ਪੀਓ ਤੇ ਅਬਸਕੌਂਡਰ ਟੋਟਲ 71 ਫੜਿਆ, 71 ਇਸ ਇੱਕ ਮਹੀਨੇ ਦੇ ਵਿੱਚ, which is very very good policing। ਔਰ ਇਹ 'ਚ ਐਨਡੀਪੀਐਸ ਐਕਟ ਦੇ 11 ਸੀਗੇ ਇਹਨਾਂ ਚੋਂ ਪੀਓ, ਜਿਹੜੇ ਕਿ ਨਸ਼ੇ ਵਾਲੇ ਡਰੱਗਜ਼ ਨਾਲ ਰਿਲੇਟਡ ਕੇਸਾਂ ਦੇ ਵਿੱਚ ਸੀਗੇ। ਸੋ ਇਹ ਡਰਾਈਵ ਵੀ ਅਸੀਂ ਅੱਗੇ ਜਾਰੀ ਰੱਖਾਂਗੇ। ਇਸ ਤੋਂ ਇਲਾਵਾ ਜਿਹੜੇ ਵਹੀਕਲਸ ਇੰਪਾਊਂਡ ਕੀਤੇ ਗਏ, ਜਿਵੇਂ ਕੋਈ ਨੰਬਰ ਪਲੇਟ ਤੋਂ ਬਿਨਾਂ ਚਲਾ ਰਿਹਾ ਜਾਂ ਕੋਈ ਵੈਸੇ ਜਿਹੜਾ ਟ੍ਰਿਪਲ ਰਾਈਡਿੰਗ ਦੇ ਨਾਲ ਜਿਹਦੇ ਕੋਲ ਕਾਗਜ਼ ਹੈ ਨਹੀਂਗੇ, ਸਸਪੀਸ਼ੀਅਸ ਜਿਹਦੇ ਬਾਰੇ ਹੈ ਕ੍ਰਾਈਮ ਦਾ, 209 ਵਹੀਕਲ ਇਸ ਇੱਕ ਇੱਕ ਮਹੀਨਾ ਤੇ ਤੁਸੀਂ ਸਮਝ ਲਓ 8 ਕੁ ਦਿਨਾਂ ਦੇ ਵਿੱਚ, 9 ਦਿਨਾਂ ਦੇ ਵਿੱਚ 209 ਵਹੀਕਲ ਇੰਪਾਊਂਡ ਕੀਤੇ ਗਏ, ਵਿਚ is fairly good. ਉਹਦੇ ਨਾਲ ਕ੍ਰਾਈਮ ਦੇ ਉੱਤੇ, ਪ੍ਰੀਵੈਂਸ਼ਨ ਦੇ ਉੱਤੇ ਪੂਰਾ ਇਫੈਕਟ ਪੈਂਦਾ ਜੀ। ਤੇ ਜਿਹੜਾ ਦੂਸਰਾ ਹੈਗਾ ਸਾਲ ਦਾ।